ਹਾਂਜੀ ਵੀਰੋ, ਆਹ ਟਰੈਕਟਰ ਖੜਾ ਹੈ ਬਾਈ ਕੋਲ ਸੇਲ ਲਈ। ਇਹ ਟਰੈਕਟਰ ਜੀ New Holland ਸੱਤੀ ਤੀਹ T X plus ਆ। ਇਹ ਵੀਰ ਨੇ ਸੇਲ ਕਰਨਾ ਏ। ਦੋ ਹਜ਼ਾਰ ਦਸ ਮਾਡਲ ਟਰੈਕਟਰ ਆ ਜੀ, ਇੰਜਣ ਗੇਅਰ ਦਾ ਬਿਲਕੁਲ ਓਕੇ ਆ, ਹਰਿਆਣਾ ਨੰਬਰ ਆ। ਇਹਦੀ ਜਿਹੜੀ ਡਿਮਾਂਡ ਰੱਖੀ ਹੈ ਵੀਰ ਨੇ, ਤਿੰਨ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ। ਇਹ ਸਿੰਪਲ ਸਟੀਅਰਿੰਗ ਦੇ ਵਿੱਚ ਹੈ ਜੀ, ਆਪਣਾ ਟੂ ਸਪੀਡ ਆ। ਇੰਜਣ ਗੇਅਰ ਦਾ, ਪੰਪ ਦਾ, ਲਿਫਟ ਦਾ ਬਿਲਕੁਲ ਟਰੈਕਟਰ ਜਾਣੀ ਬਿਲਕੁਲ ਓਕੇ ਆ। ਟਾਇਰ ਕੰਡੀਸ਼ਨ ਹੈਗੀ ਅੱਸੀ ਪਰਸੈਂਟ ਟਾਇਰ ਨੇ ਚਾਰੇ ਦੇ। ਇਹ ਟਰੈਕਟਰ ਵੀਰ ਨੇ ਸੇਲ ਕਰਨਾ ਹੈ। ਜੇਕਰ ਕਿਸੇ ਮੇਰੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਉੱਪਰ ਵੀਰ ਦਾ ਕੰਟੈਕਟ ਨੰਬਰ ਚੱਲ ਰਿਹਾ ਹੈ, ਤੁਸੀਂ ਇਹ ਪਰ ਕੰਟੈਕਟ ਕਰਕੇ ਵੀਰ ਨਾਲ ਟਰੈਕਟਰ ਆਪਣਾ ਖਰੀਦ ਸਕਦੇ ਹੋ। ਇੱਕ ਵਾਰ ਫਿਰ ਤੋਂ ਮੈਂ ਦੱਸ ਦੇਵਾਂ, ਦੋ ਹਜ਼ਾਰ ਦਸ model T X plus New Holland ਸੱਤੀ ਤੀਹ, ਸਿੰਪਲ ਸਟੀਅਰਿੰਗ ਦੇ ਵਿੱਚ, ਹਰਿਆਣਾ ਨੰਬਰ, ਟਰੈਕਟਰ ਲਿਫਟ ਗੇਅਰ ਦਾ, ਪੰਪ ਦਾ, ਇੰਜਣ ਦਾ ਬਿਲਕੁਲ ਓਕੇ ਆ। ਸੇਲ ਹੀ ਟਰੈਕਟਰ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ। ਜੇਕਰ ਕਿਸੇ ਮੇਰੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਉੱਪਰ ਨੰਬਰ ਚੱਲ ਰਿਹਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਨੰਬਰ ਆਪਣਾ ਕੰਟੈਕਟ ਕਰਕੇ ਟਰੈਕਟਰ ਲਿਜਾ ਸਕਦੇ ਹੋ। ਤਿੰਨ ਲੱਖ ਪੰਜ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਜੇਕਰ ਕਿਸੇ ਮੇਰੇ ਭਰਾ ਨੇ ਕਿਸੇ ਵੀ ਇੰਪਲੀਮੈਂਟ ਦੀ, ਖੇਤੀਬਾੜੀ ਦੇ ਸੰਬੰਧਿਤ ਟਰੈਕਟਰ, ਟਰਾਲੀ, ਹੈਰੋਂ, ਕੋਈ ਵੀ ਇੰਪਲੀਮੈਂਟ ਆ ਜਾਂ ਕੋਈ ਹੋਰ ਗੱਡੀ ਵਿਕਾਊ ਆ ਜਾਂ ਘਰ ਵਿਕਾਊ ਆ, ਜ਼ਮੀਨ ਵਿਕਾਊ ਆ, ਆਪਣੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਜਿਹੜਾ ਕੰਟੈਕਟ ਨੰਬਰ ਆ, ਉਹ ਇਹ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਕੰਟੈਕਟ ਨੰਬਰ ਆਪਾਂ ਨੇ ਪਾਇਆ ਹੋਇਆ। ਤੁਸੀਂ ਉਹ ਕੰਟੈਕਟ ਕਰਕੇ ਆਪਾਂ ਨੂੰ WhatsApp 'ਤੇ ਚਾਰ ਪੰਜ ਫੋਟੋਆਂ, ਦੋ ਤਿੰਨ ਵੀਡੀਓ ਕਲਿੱਪਾਂ ਸੈਂਡ ਕਰਕੇ, ਆਪਣਾ ਡਾਟਾ ਸੈਂਡ ਕਰਕੇ ਆਪਣੇ ਐਡ ਆਪਾਂ ਫ੍ਰੀ ਦੇ ਵਿੱਚ ਲਾਉਣੇ, ਤੁਸੀਂ ਆਪਣੀ ਐਡ ਲਵਾ ਸਕਦੇ ਹੋ। ਬਾਕੀ ਜੇਕਰ ਫਿਲਹਾਲ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਰੱਖਣ ਨਾਲ ਤਾਂ ਬੈਲ ਦੇ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਲਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।